ਆੜੀ ਦਾ ਹਾਏ ਵੀਰ ਮੈਂ ਤਬਹੜਾ ਹੋਣਾ ਹੋਣਾ ਤੇਰੇ ਮਗਰ ਕੇਲੇ ਆਰਾਮ ਸਾਗਰਾਈ ਇਹ ਕੌਣ ਲੱਗਦਾ ਸੀ ਇਹ ਮੇਰੇ ਚਾਚਾ ਹੀ ਆ ਜੀ ਕੀ ਕਾਰਨ ਹੋਇਆ ਫੇ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਦਿਨ ਵੀ ਦੁੱਧ ਲੈਣ ਲੈਣ ਗਏ ਸੀਗੇ ਦੁੱਧ ਲੈਣ ਜਾਣ ਤੋਂ ਬਾਅਦ ਸਾਹ ਖੜਾ ਹੈ ਇਹ ਟਰੱਕ ਇਹ ਟਰੱਕ ਲੈਣੇ ਬਿਨਾ ਪਿੱਛੇ ਵੇਖੇ ਬਾਰੀ ਖੋਲੀ ਜਿਹੜੇ ਨਾਲ ਬਾਰਿ ਸਿੱਧਾ ਉਹਦੇ ਮੂੰਹ ਤੇ ਵੱਜੇ ਚਾਚਾ ਜੀ ਦੇ ਉਸ ਵਾਰ ਐਂਟੀ ਇਧਰ ਨੂੰ ਡੇਗੀ ਚਾਚਾ ਜੀ ਇਧਰ ਨੂੰ ਡੇਕੇ ਤੇ ਪਿੱਛੋਂ ਅੰਨੇ ਵਾਹ ਸਪੀਡਾਂ ਦੇ ਟਰੱਕ ਆਂਦਿਆ ਸਪੀਡਾਂ ਦੇ ਅੰਨੇ ਕੁੱਕੇ ਹੋਏ ਕੁੜੀ ਹੋਏ ਭੁੱਖ ਨਹੀਂ ਵੇਖਿਆ ਥੱਲੇ ਕੋਈ ਨਾ ਕੋਈ ਨਹੀਂ ਜੜਾ ਕੇ ਇਹ ਕੰਮ ਕਰ ਗਿਆ ਜੂਰਾ ਮੰਗ ਸਾਨੂੰ ਇਥੇ ਇਨਸਾਫ ਦਿੱਤਾ ਜਾਵੇ ਜੋ ਬੰਦਾ ਸਾਨੂੰ ਇਥੇ ਇਨਸਾਫ ਨਹੀਂ ਦੇ ਰਿਹਾ ਜੀ ਲੱਗਦਾ ਨਹੀਂ ਜੀ ਜਿਹੜਾ ਪ੍ਰਧਾਨ ਮੰਤਰੀ ਨੇ ਇੱਕ ਕਾਨੂੰਨ ਬਣਾਇਆ ਜੀ ਬਲਾਗਰ ਦੇ ਖਿਲਾਫ ਉਹ ਸਹੀ ਨਹੀਂ ਜਿਹੜੀ ਚੀਜ਼ ਸਹੀ ਨਹੀਂ ਜੀ ਪਰ ਕੀ ਕਿਹਾ ਜੀ ਹੁਣ ਆਪਣੀ ਹੁਣ ਬਾਈ ਤੇ ਇਨਸਾਫ ਜੇ ਸਾਨੂੰ ਇਹਨਾਂ ਪ੍ਰਧਾਨ ਮੰਤਰੀਆਂ ਮੰਤਰੀਆਂ ਕੋਖ ਨਹੀਂ ਲੈਣਾ ਚਾਹੀਦਾ ਸਾਨੂੰ ਇਥੇ ਸਾਡਾ ਇਨਸਾਫ ਮਿਲੇ ਟਾਈਮ ਦੇ ਟਾਈਮ ਆਪਾਂ ਬੋਦੀ ਨਿਕਾਉਣੀ ਨਹੀਂ ਕਰਾਂਗੇ ਕੀ ਹੋਇਆ ਜੀ ਵੀ ਪਤੋ ਮੇਰਾ ਨਾਮ ਪ੍ਰਿਆ ਕੋਲ ਲੱਗਦੇ ਸੀ ਤੁਹਾਡੇ ਮੇਰੇ ਪਾਪਾ ਅੱਛਾ ਜੀ ਕਿੱਦਾਂ ਆਇਆ ਪਰਕਰਮ ਦਾ ਪਤਾ ਲੱਗਾ ਨਹੀਂ ਸਵੇਰੇ ਸਵੇਰੇ ਇੱਧਰ ਆਏ ਦੁੱਧ ਦੁੱਧ ਲੈਣ ਪਤਨੀ ਟਰੱਕ ਨੇ ਸੈਟ ਮਾਰ ਦਿੱਤੀ ਜੀ ਹੁ ਕਿੰਨੀ ਉਮਰ ਸੀ ਉਹਨਾਂ ਦੀ ਲੱਗ ਗਈ 50 ਸਾਲ 50 55 ਸਾਲ ਦੀ ਹੁਣ ਮੰਗ ਕੀ ਕਰਦੇ 50 ਮੰਗ ਦਾ ਇਹ ਕਰਦੇ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਦੁੱਧ ਲੈਣ ਆਏ ਸੀ ਹਾਂ ਜੀ ਜੇ ਯਸ ਕਾਲੇ ਨੇ ਐਕਸੀਡੈਂਟ ਕੀਤਾ ਜੀ ਸਰ ਅੱਜ ਥੋੜਾ ਜਿਹਾ ਕੀ ਮਾਮਲਾ ਜੀ ਇੱਕ ਐਕਸੀਡੈਂਟ ਹੋਇਆ ਜੀ ਇੱਥੇ ਦਾਣਾ ਮੰਡੀ ਦੇ ਕੋਲ ਜੀ ਦੋ ਟਰੱਕ ਗਏ ਸੀ ਇੱਕ ਟਰੱਕ ਨੇ ਵਾਰੀ ਖੋਲੀ ਦੇਣ ਗੱਲੀ ਨਾਲ ਤੇ ਦੂਸਰਾ ਉਹ ਅੱਗੇ ਜਾਣ ਲੱਗੇ ਤੇ ਦੂਸਰੇ ਨੇ ਤੇਜ਼ ਰਫ਼ਤਾਰੀ ਨਾਲ ਲਿਆ ਕੇ ਤੇ ਐਕਟਿਵਾ ਜਿਹੜਾ ਆਪਣਾ ਟਰੱਕ ਦਾ ਸੀਗਾ ਉਹਨਾਂ ਤੇ ਬਲਵਿੰਦਰ ਸਿੰਘ ਉਹਨਾਂ ਦੇ ਜੋ ਐਕਟਿਵਾ ਤੇ ਸਵਾਰ ਸੀ ਉਹਨਾਂ ਤੇ ਛਿੜਾ ਦਿੱਤਾ ਸਰ ਕਿੰਨੀ ਉਮਰ ਸੀ ਉਹਦੀ 47 ਸਾਲ ਟਰੱਕ ਡਰਾਈਵਰ ਜਿਹਦੇ ਨਾਲ ਐਕਸੀਡੈਂਟ ਹੋਇਆ ਉਹ ਹਰਾਸਤ ਹੈ ਜਿਆ ਕੀਤਾ ਥਾਲੇ ਕਰ ਰਹੇ ਜੀ ਬਾਕੀ ਪਹਿਲਾਂ ਡੈਡ ਬੋਡੀ ਚੁੱਕ ਲਈ ਹੈ ਬਾਕੀ ਕਾਰਵਾਈ ਕਰ ਰਹੇ ਆ। ਇਹ ਮੌਕੇ ਤੇ ਭੱਜ ਗਿਆ ਸਰ ਡਰਾਈਵਰ। ਹਾਂ ਜੀ ਬਾਕੀ ਤੁਹਾਨੂੰ ਬਾਈਟ ਜਿਹੜੀ ਸਾਡੇ ਸੀਨੀਅਰ ਅਫਸਰ ਦੇ ਦੇਣਗੇ। ਅਸੀਂ ਮੌਕੇ ਤੇ ਥੋੜੀ ਇਹ ਕਰ ਲਈਏ ਤਫਤੀਸ਼ ਕਰਦੇ। ਹਰ ਇੱਕ ਕਾਰਵਾਈ ਕੀਤੀ ਜਾ ਰਹੀ ਸਾਡੇ ਵੱਲੋਂ। ਕਾਰਵਾਈ ਪਰਚਾ ਦਰਜ ਕਰਾਂਗੇ। ਆਮ ਸਾਗਰਾ ਜੀ। ਇਹ ਮੇਰੇ ਚਾਚਾ ਜੀ ਹੈ ਜੀ। ਕੀ ਕਾਰਨ ਹੋਇਆ? ਫੇਰ ਰੋਜ਼ਾਨਾ ਦੀ ਤਰ੍ਹਾਂ ਅੱਜ ਦੇ ਦਿਨ ਵੀ ਰੋਹੇ ਦੁੱਧ ਲੈਣ ਲੈਣ ਗਏ ਸੀਗੇ। ਦੁੱਧ ਲੈਣ ਜਾਣ ਤੋਂ ਬਾਅਦ ਸਾਹਮਣੇ ਖੜਾ ਹੈ। ਇਹ ਟਰੱਕ ਥੀਟਰ ਆਕਲੇ ਨੇ ਬਿਨਾ ਪਿੱਛੇ ਵੇਖੇ ਬਾਰੀ ਖੋਲੀ ਜਿਹੜਾ ਨਾਲ ਬਾਰੀ ਸਿੱਧਾ ਔਰੇ ਮੂੰਹ ਤੇ ਵੱਜੀਏ ਚਾਚਾ ਜੀ ਦੇ ਉਦੋਂ ਵਾਰ ਐਂਟੀ ਇਧਰ ਨੂੰ ਡੇਗੀ ਚਾਚਾ ਜੀ ਇਧਰ ਨੂੰ ਡੇਕੇ ਤੇ ਪਿਛੋ ਅਨੇ ਵਾਰ ਸਪੀਟਾਂ ਦੇ ਟਰੱਕ ਆਂਦੇ ਆ ਸਪੀਟਾਂ ਦੇ ਅੰਨੇ ਕੁੱਕੇ ਹੋਏ ਕੁੜੀ ਹੋਏ ਭੁੱਖ ਨਹੀਂ ਵੇਖਿਆ ਥੱਲੇ ਕੋਈ ਨਾ ਕੋਈ ਇੱਦਾਂ ਚੜਾ ਕੇ ਦੇ ਕੰਮ ਕਰ ਗਏ ਪੂਰਾ ਮੰਗ ਸਾਨੂੰ ਇੱਥੇ ਇਨਸਾਫ ਦਿੱਤਾ ਜਾਵੇ ਜੋ ਬੰਦਾ ਸਾਨੂੰ ਇੱਥੇ ਇਨਸਾਫ ਮਿਲਣਾ ਨਹੀਂ ਦੇਦਾ ਜੀ ਲੱਗਦਾ ਨਹੀਂ ਕਿ ਜਿਹੜਾ ਪ੍ਰਧਾਨ ਮਸਤੂ ਨੇ ਇੱਕ ਕਾਨੂੰਨ ਬਣਾਇਆ ਜੀ ਬਲਾਗਰ ਦੇ ਖਿਲਾਫ ਉਹ ਸਹੀ ਨਹੀਂ ਜਿਹੜੀ ਸਹੀ ਦੇਹੀ ਪਰ ਕਸਦੇ ਕੀ ਕੀ ਹੋਇਆ ਹੁਣ ਆਪਣੀ ਹੁਣ ਬਾਈਥੇ ਇਨਸਾਫ ਚਾਹ ਰਹੇ ਹਾਂ ਨੂੰ ਇਹਨਾਂ ਪ੍ਰਧਾਨ ਮੰਤਰੀਆਂ ਮੰਤਰੀਆਂ ਕੋਖ ਨਹੀਂ ਲੈਣਾ ਚਾਹੀਦਾ ਸਾਨੂੰ ਇਥੇ ਸਾਡਾ ਇਨਸਾਫ ਮਿਲੇ ਟਾਈਮ ਤੇ ਦਾ ਆਪਾਂ ਬੋਦੀ ਨਹੀਂ ਕਰਦੇ ਕੀ ਹੋਇਆ ਸੀ ਆਪਾਂ ਮੈਨੂੰ ਨਹੀਂ ਕੋਈ ਵੀ ਪਤਾ ਮੇਰਾ ਨਾਮ ਪ੍ਰਿਆ ਕੋਣ ਲੱਗਦੇ ਸੀ ਤੁਹਾਡੇ ਮੇਰੇ ਪਾਪਾ ਅੱਛਾ ਜੀ ਕਿੱਦਾਂ ਆਇਆ ਕੋਈ ਕਾਰਨ ਤਾਂ ਪਤਾ ਲੱਗਾ ਜੀ ਸਵੇਰੇ ਸਵੇਰੇ ਇੱਧਰ ਆਏ ਦੁੱਧ ਦੁੱਧ ਲੈਣ ਪਤਨੀ ਟਰੱਕ ਨੇ ਸਾਈਡ ਮਾਰ ਦਿੱਤੀ ਉਸ ਉਮਰ ਦੀ ਉਹਨਾਂ ਦੀ ਗਈ 50 ਸਾਲ 50 55 ਸਾਲ ਦੀ ਜੀ ਹੁਣ ਮੰਗ ਕੀ ਕਰਦੇ 50 ਦੀ ਮੰਗ ਦਾ ਇਹ ਕਰਦੇ ਕਿ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ ਦੁੱਧ ਲੈਣਾ ਹੈ ਇੱਥੇ ਹਾਂਜੀ ਕਾਕਾਲੇ ਨੇ ਐਕਸੀਡੈਂਟ ਕੀਤਾ ਜੀ ਸਰ ਅੱਜ ਥੋੜਾ ਜਿਹਾ ਕੀ ਮਾਮਲਾ ਜੀ ਇੱਕ ਐਕਸੀਡੈਂਟ ਹੋਇਆ ਜੀ ਇੱਥੇ ਦਾਣਾ ਮੰਡੀ ਦੇ ਕੋਲ ਜੀ ਦੋ ਟਰੱਕ ਗਏ ਸੀ ਇੱਕ ਟਰੱਕ ਨੇ ਵਾਰੀ ਖੋਲੀ ਦੇਣ ਗਲੀ ਨਾਲ ਤੇ ਦੂਸਰਾ ਉਹ ਅੱਗੇ ਜਾਣ ਲੱਗੇ ਤੇ ਦੂਸਰੇ ਨੇ ਤੇਜ਼ ਰਫ਼ਤਾਰੀ ਨਾਲ ਲਿਆ ਕੇ ਤੇ ਐਕਟਿਵਾ ਜਿਹੜਾ ਆਪਣਾ ਟਰੱਕਾ ਸੀਗਾ ਉਹਨਾਂ ਤੇ ਕੁਲਵਿੰਦਰ ਸਿੰਘ ਉਹਨਾਂ ਦੇ ਜੋ ਐਕਟਿਵਾ ਤੇ ਸਵਾਰ ਸੀ ਉਹਨਾਂ ਤੇ ਚੜਾ ਦਿੱਤਾ ਸਰ ਕਿੰਨੀ ਉਮਰ ਸੀ ਉਹਦੀ 47 ਸਾਲ ਟਰੱਕ ਡਰਾਈਵਰ ਜਿਹਦੇ ਨਾਲ ਐਕਸੀਡੈਂਟ ਹੋਇਆ ਉਹ ਹਰਾਸਤ ਹੈ ਜਾਂ ਕਿੱਥਾ ਹਾਲੇ ਕਰ ਰਹੇ ਜੀ ਬਾਕੀ ਪਹਿਲਾਂ ਡੈਡ ਬਡੀ ਚੁੱਕ ਲਈ ਹੈ ਬਾਕੀ ਕਾਰਵਾਈ ਕਰ ਰਹੇ ਆ। ਅਈ ਉਹ ਮੌਕੇ ਤੇ ਭੱਜ ਗਿਆ ਸਾਡਾ ਡਰਾਈਵਰ। ਹਾਂ ਜੀ ਬਾਕੀ ਤੁਹਾਨੂੰ ਬਾਈਟ ਜਿਹੜੀ ਸਾਡੇ ਸੀਨੀਅਰ ਅਫਸਰ ਦੇ ਦੇਣਗੇ। ਅਸੀਂ ਮੌਕੇ ਤੇ ਥੋੜੀ ਇਹ ਕਰ ਲਈ ਹੈ ਤਫਤੀਸ਼ ਕਰ। ਹਰ ਕੀ ਕਾਰਵਾਈ ਕੀਤੀ ਜਾ ਰਹੀ ਸਾਡੇ ਵੱਲੋਂ। ਕਾਰਵਾਈ ਪਰਚਾ ਦਰਜ ਕਰਾਂਗੇ ਜੀ।